ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲੋਕ ਸਭਾ ਦੀਆਂ ਚੋਣਾਂ ਦਾ ਅਖਾੜਾ ਭਖਣ ਲੱਗਿਆ। ਆਮ ਆਦਮੀ ਪਾਰਟੀ ਨੇ ਪੰਜਾਬ 'ਚ ਨੌ ਉਮੀਦਵਾਰ ਖੜ੍ਹੇ ਕੀਤੇ ਨੇ ਔਰ ਛੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਜਿਨ੍ਹਾਂ ਨੇ ਆਪਣੀ ਸਰਗਰਮੀ ਸ਼ੁਰੂ ਕਰ ਦਿੱਤੀ ਹੈ। ਪਰ ਕਾਂਗਰਸ ਤੇ ਅਕਾਲੀ ਦਲ, ਇਹਨਾਂ ਨੇ ਅਜੇ ਤੱਕ ਕੋਈ ਵੀ ਉਮੀਦਵਾਰ ਖੜ੍ਹਾ ਨਹੀਂ ਕੀਤਾ, ਜਾਂ ਐ ਸਮਝੀਏ ਕਿ ਅਕਾਲੀ ਦਲ ਵਾਲੇ ਕਾਂਗਰਸੀ ਆਪਸ 'ਚ ਮੰਥਨ ਕਰਨ 'ਚ ਹੀ ਉਲਝੇ ਹੋਏ ਨੇ। ਕਾਰਨ ਇਹ ਹੈ ਕਿ ਕਈ ਸੀਟਾਂ ਤੇ ਪੇਚ ਫਸੇ ਹੋਏ ਨੇ। ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਪਟਿਆਲਾ, ਜਲੰਧਰ, ਲੁਧਿਆਣਾ, ਸੰਗਰੂਰ, ਅਕਾਲੀਆਂ 'ਚ ਵੀ ਇਹੀ ਗੱਲ ਹੈ। ਅਕਾਲੀਆਂ 'ਚੋਂ ਅਨੰਦਪੁਰ ਸਾਹਿਬ ਤੇ ਵੀ, ਸੰਗਰੂਰ ਤੇ ਵੀ ਤੇ ਹੋਰ ਵੀ ਖਡੂਰ ਸਾਹਿਬ ਵੀ ਕਈ ਸੀਟਾਂ ਨੇ ਜਿੱਥੇ ਉਹਨਾਂ ਦੇ ਕੋਲ ਹਜੇ ਕੋਈ ਉਮੀਦਵਾਰ ਸਰਬਸੰਮਤੀ ਨਾਲ ਅੱਗੇ ਨਹੀਂ ਲਿਆ ਸਕੇ। ਇਹ ਸਾਰੀਆਂ ਗੱਲਾਂ ਤੇ ਕਿਹੜੀ ਕਿਹੜੀ ਗੱਲ ਤੇ ਜਿਹੜਾ ਹੈ ਰੌਲਾ ਪੈ ਰਿਹਾ ਜਾਂ ਕਿਹੜੀ ਸੀਟ ਤੇ ਹਾਲੇ ਉਮੀਦਵਾਰ ਨਹੀਂ ਦੋਨੇ ਪਾਰਟੀਆਂ ਖੜ੍ਹੀਆਂ ਕਰ ਸਕੀਆਂ, ਕਿਸ ਕਿਸਮ ਦਾ ਮੰਥਨ ਚੱਲ ਰਿਹਾ ਹੈ, ਇਹ ਸਾਰੀਆਂ ਗੱਲਾਂ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਫੇਰ ਉਹੀ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਕਾਂਗਰਸ ਪਾਰਟੀ ਕਈ ਸੀਟਾਂ ਤੇ ਉਲਝੀ ਹੈ, ਤੇ ਜੇ ਆਪਾਂ ਗੱਲ ਕਰੀਏ ਜਲੰਧਰ ਦੀ, ਸਭ ਤੋਂ ਪਹਿਲਾਂ ਜਲੰਧਰ ਦੇ ਵਿੱਚ ਤਾਜ਼ੀ ਗੱਲ ਤਾਂ ਇਹ ਹੈ ਕਿ ਉੱਥੇ ਤਾਂ ਬਗਾਵਤ ਵਾਲੀ ਗੱਲ ਸ਼ੁਰੂ ਵੀ ਹੋ ਗਈ ਹੈ। ਚੌਧਰੀ ਸੰਤੋਖ ਸਿੰਘ, ਜਿਹਦੇ ਬਾਰੇ ਤੁਹਾਨੂੰ ਯਾਦ ਹੋਊ, ਜਦੋਂ ਭਾਰਤ ਜੋੜੋ ਯਾਤਰਾ 'ਚ ਜਾ ਰਹੇ ਸੀ, ਉਹ ਤਾਂ ਕੈਮਰੇ ਚੱਲ ਰਹੇ ਸੀ, ਸਭ ਨੇ ਦੇਖਿਆ, ਤੁਰਦੇ ਜਾਂਦੇ ਨੂੰ ਹਾਰਟ ਅਟੈਕ ਹੋਇਆ ਤੇ ਉਹਨਾਂ ਦੀ ਮੌਤ ਹੋ ਗਈ ਸੀ। ਉਹਨਾਂ ਦਾ ਪਰਿਵਾਰ ਦਾਅਵਾ ਕਰਦਾ ਹੈ ਕਿ ਇਹ ਸੀਟ ਸਾਡੀ ਹੈ, ਔਰ ਇਹ ਵੀ ਗੱਲ ਪਤਾ ਹੈ ਕਿ ਉੱਥੇ ਕਾਫੀ ਜ਼ਿਆਦਾ ਵੋਟ ਹੈ, ਦਲਿਤ ਵੋਟ ਸਭ ਤੋਂ ਜ਼ਿਆਦਾ ਹੈ ਦੇਸ਼ ਦੇ ਵਿੱਚੋਂ। ਔਰ ਪਿਛਲੀ ਵਾਰ ਉਹ ਭਾਵੇਂ ਸੁਸ਼ੀਲ ਰਿੰਕੂ ਤੋਂ ਸਰਕਾਰ ਨੇ ਹਰ- ਹਰਾਇਆ ਸੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਸੁਸ਼ੀਲ ਰਿੰਕੂ ਜਦੋਂ ਜਿਮਨੀ ਚੋਣ ਹੋਈ ਸੀ। ਹੁਣ ਕੀ ਹੈ, ਇਹ ਪਰਿਵਾਰ ਕਹਿੰਦਾ ਵੀ ਸਾਡੀ ਸੀਟ ਦਾ ਸਾਡਾ ਦਾਅਵਾ ਹੈ। ਦੂਜੇ ਪਾਸੇ ਚਰਨਜੀਤ ਚੰਨੀ ਨੇ ਆਪਣੀਆਂ ਸਰਗਰਮੀਆਂ ਵਧਾਤੀਆਂ ਉੱਥੇ। ਚੰਨੀ ਸਾਹਿਬ ਨੇ ਕੱਲ੍ਹ ਇੱਕ ਕੋਠੀ ਵੀ ਉੱਥੇ ਲੈ ਕੇ ਉਹਦਾ ਰੰਗ ਰੋਗਨ ਹੋ ਰਿਹਾ, ਪੇਂਟ ਹੋ ਰਿਹਾ, ਤੇ ਉੱਥੇ ਉਹਨਾਂ ਨੇ ਕਹਿੰਦੇ ਬਸ ਜਿੱਦੇ ਟਿਕਟ ਡਿਕਲੇਅਰ ਹੋ ਗਈ ਸ਼ਿਫਟ ਕਰ ਜਾਣਾ। ਸਰਗਰਮੀਆਂ ਤਾਂ ਹੋ ਰਹੀਆਂ ਨੇ, ਆਪਾਂ ਦੇਖਿਆ ਨਹੀਂ ਉਹ ਕੋਟਲੀ ਵਾਲਾ ਕੇਕ ਚਰਨਜੀਤ ਚੰਨੀ ਜਲੰਧਰ ਲਿਖਿਆ ਹੋਇਆ ਸੀ, ਸਾਡਾ ਚੰਨੀ ਜਲੰਧਰ। ਇਹ ਮਤਲਬ ਤਾਂ ਇਹੀ ਹੈ ਕਿ ਉੱਥੇ ਕਾਂਗਰਸ ਜਿਹੜੀ ਹੈ ਇੱਕ ਨਹੀਂ ਹੈ। ਆ ਹੁਣ ਵਿਕਰਮ ਚੌਧਰੀ, ਸੰਤੋਖ ਸਿੰਘ ਚੌਧਰੀ ਦੇ ਸੁਪੁੱਤਰ, ਜਿਹੜਾ ਐਮ ਐਲ ਏ ਫਿਲੌਰ ਤੋਂ ਕਾਂਗਰਸ ਪਾਰਟੀ ਦਾ, ਉਸਨੇ ਅਸਤੀਫਾ ਦਿੱਤਾ।
ਚੀਫ ਵਿਪ ਦੇ ਪਦ ਤੋਂ। ਔਰ ਚੀਫ ਵਿਪ ਹੁੰਦਾ ਹੈ ਜਿਹੜਾ ਬੁਲਾਰਾ, ਮੁੱਖ ਬੁਲਾਰਾ ਸਮਝੋ ਪਾਰਟੀ ਦਾ ਵਿਧਾਨ ਸਭਾ 'ਚ, ਉਹਦੇ ਪਦ ਤੋਂ ਪ੍ਰਤਾਪ ਸਿੰਘ ਬਾਜਵਾ ਨੂੰ ਪ੍ਰੋਟੈਸਟ ਵਜੋਂ ਅਸਤੀਫਾ ਦੇ ਦਿੱਤਾ ਹੈ। ਇਹ ਜਲੰਧਰ ਜਿਹੜਾ ਹੈ ਰੇੜਕਾ ਫਸਿਆ ਹੋਇਆ। ਇਹ ਨਹੀਂ ਸਮਝ ਆਉਂਦੀ ਕਿ ਚਰਨਜੀਤ ਨੂੰ ਇੰਨਾ ਸਟਰੋਂਗ ਕੈਂਡੀਡੇਟ ਕਿਉਂ ਮੰਨਿਆ ਜਾਂਦਾ ਹੈ, ਕੀ ਡੇਰਾ ਬੱਲਾ ਨਾਲ ਉਹਨਾਂ ਦੇ ਚੰਗੇ ਸੰਬੰਧ ਨੇ, ਕੀ ਕਾਂਗਰਸ ਸੋਚ ਰਹੀ ਹੈ, ਇਹ ਤਾਂ ਕਾਂਗਰਸ ਪਾਰਟੀ ਹੀ ਜਾਣਦੀ ਹੈ। ਲੇਕਿਨ ਉੱਥੇ ਕਾਂਗਰਸ ਦਾ ਵਿੱਚ ਧੜੇਬੰਦੀ ਕਾਫੀ ਜ਼ਿਆਦਾ ਨਜ਼ਰ ਆ ਰਹੀ ਹੈ। ਇਹ ਤਾਂ ਉੱਥੋਂ ਦੀ ਗੱਲ ਹੈ। ਹੁਣ ਆ ਜਾਓ ਪਟਿਆਲਾ। ਪਟਿਆਲੇ ਦੇ ਵਿੱਚ ਧਰਮਵੀਰ ਗਾਂਧੀ, ਧਰਮਵੀਰ ਗਾਂਧੀ ਨਹੀਂ ਚਾਹੁੰਦਾ ਸੀ ਵੈਸੇ। ਇਹ ਗੱਲ ਜ਼ਰੂਰ ਹੈ ਕਿ ਧਰਮਵੀਰ ਗਾਂਧੀ ਨੂੰ ਸ਼ੁਰੂ ਤੋਂ ਨਜ਼ਰ ਆਉਂਦਾ ਸੀ, ਜਦੋਂ ਉਹ ਨਵਜੋਤ ਸਿੰਘ ਸਿੱਧੂ ਦੀਆਂ ਮੀਟਿੰਗਾਂ 'ਚ ਵੀ ਪਹਿਲਾਂ ਹੈਰਾਨੀ ਵੀ ਹੋਈ ਸੀ ਕਿ ਇੱਕ ਖੱਬੇ ਪੱਖੀ ਸੋਚ ਦਾ ਬੰਦਾ ਜਿਹੜਾ ਸਾਰੀ ਉਮਰ ਅ, ਸ- ਇਮਾਨਦਾਰੀ ਨਾਲ ਲੋਕਾਂ ਦੇ ਸੇਵਾ 'ਚ ਲੱਗਿਆ ਹੋਇਆ ਹੈ, ਉਹ ਕਾਂਗਰਸ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਜਾਏਗਾ। ਪਰ ਹੌਲੀ ਹੌਲੀ ਇਹ ਗੱਲ ਉਦੋਂ ਕਲੀਅਰ ਹੋਈ ਜਦੋਂ ਰਾਹੁਲ ਗਾਂਧੀ ਦੀ ਯਾਤਰਾ ਕਸ਼ਮੀਰ ਗਈ ਤੇ ਹੱਥ 'ਚ ਹੱਥ ਪਾ ਕੇ ਗਾਂਧੀ ਸਾਹਿਬ ਚੱਲ ਰਹੇ ਸੀ। ਜਿੰਨਾ ਜਦੋਂ ਪੰਜ ਸਾਲ ਇਹ ਰਹੇ ਨੇ ਅਹ, ਪਾਰਲੀਮੈਂਟ 'ਚ, ਉਦੋਂ ਰਾਹੁਲ ਗਾਂਧੀ ਨਾਲ ਮੁਲਾਕਾਤ ਤੇ ਉੱਥੇ ਹੁੰਦੀ ਰਹਿੰਦੀ ਹੈ, ਇੱਕ ਦੂਜੇ ਨੂੰ ਤਾਂ ਜਾਣਦੇ ਸੀ। ਤੇ ਦੂਜੀ ਵੱਡੀ ਕੜੀ ਜੋਗਿੰਦਰ ਯਾਦਵ ਸੀ, ਜਿਹੜਾ ਕਿ ਉੱਥੇ ਬੁੱਧੀਜੀਵੀ ਸੈੱਲ ਨੂੰ ਡੀਲ ਕਰਦਾ, ਜਿਹੜਾ ਬੰਦਿਆਂ ਨੂੰ ਬੁਲਾਉਂਦਾ ਸੀ। ਇੱਥੋਂ ਵੀ ਬਹੁਤ ਬੰਦੇ ਇਹਨਾਂ ਨੇ ਲੈ ਕੇ ਗਏ ਸੀ ਜਦੋਂ ਇੱਥੇ ਗੋਬਿੰਦਗੜ੍ਹ ਸਾਹਿਬ ਆਏ ਸੀ ਪਹਿਲੀ ਯਾਤਰਾ ਦੇ ਦੌਰਾਨ, ਤੇ ਇਹ ਡਿਊਟੀ ਸੀ ਜੋਗਿੰਦਰ ਯਾਦਵ ਤੇ ਡਾਕਟਰ ਧਰਮਵੀਰ ਗਾਂਧੀ, ਜਿਹੜੇ ਐਂਟੀ ਕੇਜਰੀਵਾਲ ਨੇ, ਉਹ ਇਸ ਕਰਕੇ ਉਹਨਾਂ ਦੀ ਸਾਂਝ ਹੈ। ਸੋ ਉਸ ਕਰਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਵੀ ਹੋਏ, ਟਿਕਟ ਦੀ ਵੀ ਹਾਂ ਲਗਭਗ ਹੋਈ ਔਰ ਆ ਕੇ ਸਰਗਰਮੀ ਵੀ ਸ਼ੁਰੂ ਕਰਤੀ। ਤੇ ਦੂਜੇ ਪਾਸੇ ਜਿਹੜੇ ਪੁਰਾਣੇ ਕਸ- ਕਾਂਗਰਸੀ ਨੇ, ਜਿਨ੍ਹਾਂ 'ਚ ਮੁੱਖ ਤੌਰ ਤੇ ਹਰਦਿਆਲ ਸਿੰਘ ਕੰਬੋਜ ਹੈ ਰਾਜਪੁਰੇ ਵਾਲਾ, ਜਾਂ ਘਨੌਰ ਵਾਲਾ ਉਹਦਾ ਕੁੜਮ ਮਦਨ ਲਾਲ ਜਲਾਲਪੁਰ, ਜਾਂ ਫਿਰ ਇੱਕ ਹੋਰ ਕੰਬੋ ਲਾਲ ਸਿੰਘ, ਉਹਦਾ ਮੁੰਡਾ ਰਜਿੰਦਰ ਸਿੰਘ ਜਿਹੜਾ ਸਮਾਣੇ ਤੋਂ ਐਮਐਲਏ ਰਿਹਾ। ਇਹ ਸਾਰਾ ਗਰੁੱਪ ਇਹ ਪੈਲਸ ਦੇ ਵੀ ਨੇੜੇ ਰਿਹਾ, ਕੈਪਟਨ ਸਾਹਿਬ ਦੇ ਨੇੜੇ ਰਿਹਾ। ਇਹਨਾਂ ਚੋਂ ਪ੍ਰਨੀਤ ਕੌਰ ਨਾਲ ਤਾਂ ਬਹੁਤ ਨੇੜਤਾ ਰਹੀ ਅਹ ਹਰਦਿਆਲ ਕੰਬੋਜ ਦੀ। ਇਹ ਹੁਣ ਇਹਦਾ ਵਿਰੋਧ ਕਰ ਰਹੇ ਨੇ। ਇਹ ਵਿਰੋਧ ਇਸ ਕਰਕੇ ਵੀ ਹੋ ਸਕਦਾ ਕਿ ਉਹਨਾਂ ਦੇ ਮਨ 'ਚ ਡਰ ਹੈ, ਕਿਉਂਕਿ ਧਰਮਵੀਰ ਗਾਂਧੀ ਪ੍ਰਨੀਤ ਕੌਰ ਨੂੰ ਹਰਾ ਚੁੱਕੇ ਨੇ। ਹੁਣ ਤਾਂ ਵੈਸੇ ਹੀ ਇਸ ਕਰਕੇ ਵੀ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਵੀ ਹੋ ਰਿਹਾ ਕਿਸਾਨਾਂ ਵੱਲੋਂ, ਤੇ ਇਹ ਜੇ ਧਰਮਵੀਰ ਗਾਂਧੀ ਵਿਨਿੰਗ ਕੈਂਡੀਡੇਟ ਹੋ ਸਕਦਾ ਇੱਥੇ, ਇਸ ਕਰਕੇ ਇਹਨਾਂ ਦਾ ਵਿਰੋਧ ਹੈ ਕਿ ਟਿਕਟ ਉਹਨੂੰ ਨਾ ਮਿਲੇ। ਜੇ ਵਿਰੋਧ ਇਹਨਾਂ ਨੂੰ ਟਿਕਟ ਮਿਲਦੀ ਹੈ, ਫਿਰ ਤਾਂ ਇੱਕ ਕਿਸਮ ਦਾ ਫਰੈਂਡਲੀ ਮੈਚ ਹੀ ਹੋਏਗਾ। ਤੋ ਇਸ ਕਰਕੇ ਇਹ ਵੀ ਇਹਨਾਂ ਦਾ ਜਿਹੜਾ ਹੈ ਇੱਥੇ ਰੇੜਕਾ ਪਿਆ ਹੋਇਆ। ਕੋਈ ਗ- ਇਸ ਤਰ੍ਹਾਂ ਦੀ ਜਿੱਦੇ ਡਿਕਲੇਅਰ ਹੋ ਗਿਆ, ਉਦੋਂ ਤੁਸੀਂ ਦੇਖੋ ਹਰਦਿਆਲ ਕੰਬੋਜ ਜਾਂ ਕੁਝ ਹੋਰ ਬੰਦੇ ਭਾਰਤੀ ਜਨਤਾ ਪਾਰਟੀ 'ਚ ਚਲੇ ਜਾਣ, ਇਹ 'ਚ ਵੀ ਕੋਈ ਹੈਰਾਨੀ ਵਾਲੀ ਗੱਲ ਉਦੋਂ ਨਹੀਂ ਹੋਏਗੀ। ਤੇ ਫਿਰ ਉਸ ਤੋਂ ਬਾਅਦ ਆਪਾਂ ਜਦੋਂ ਗੱਲ ਕਰਦੇ ਹਾਂ ਲੁਧਿਆਣਾ ਦੀ, ਰਵਨੀਤ ਬਿੱਟੂ ਨੇ ਸਭ ਸਾਰੀ ਗੜਬੜ ਵਿਗਾੜਤੀ ਕਾਂਗਰਸ ਪਾਰਟੀ ਦੀ। ਅਦਰਵਾਇਜ਼ ਤਾਂ ਉੱਥੇ ਸਾਰਾ ਕੁਝ ਤਿਆਰ ਸੀ ਔਰ ਉਹਦੇ ਰਿਕਮੈਂਡੇਸ਼ਨ ਵੀ ਸੀ। ਪਤਾ ਨਹੀਂ ਅਹ, ਜਿਹੜਾ ਹੈ ਉਹਨੂੰ ਕੀ ਲਾਲਚ ਦਿੱਤਾ ਜਾਂ ਕੀ ਹੋਇਆ, ਪਾਰਟੀ ਬਦਲ ਲਈ ਔਰ ਉਦੋਂ ਬਾਅਦ ਕਾਂਗਰਸ ਦੇ ਕੋਲ ਉੱਥੇ ਬੰਦਾ ਨਹੀਂ ਕੋਈ ਜਾਂ ਉਸ ਤਰ੍ਹਾਂ ਦਾ ਬੰਦਾ ਨਹੀਂ। ਤੇ ਉਹਦੇ ਵਿੱਚ ਜਿਹੜੇ ਲਗਾਤਾਰ ਜਿੱਤਦੇ ਰਹੇ ਦੋਨੇ ਭਰਾ, ਸਿਮਰਨਜੀਤ ਸਿੰਘ ਬੈਂਸ ਜਿਹੜਾ ਉਹ ਆ ਗਿਆ ਪਿਕਚਰ ਦੇ ਵਿੱਚ। ਤੇ ਉਹ ਪਹਿਲਾਂ ਤਾਂ ਉਹ ਭਾਰਤੀ ਜਨਤਾ ਪਾਰਟੀ ਦਾ ਅਸਲ ਵਿੱਚ ਉਹ ਇੱਕ ਕਿਸਮ ਦਾ ਨੇੜਲੇ ਬੰਦਿਆਂ ਚੋਂ ਬਣ ਗਿਆ ਸੀ, ਲੇਕਿਨ ਜਦੋਂ ਟਿਕਟ ਰਵਨੀਤ ਬਿੱਟੂ ਲੈ ਗਿਆ, ਫਿਰ ਉਹਦਾ ਵੀ ਉਹਨੇ ਕਰਨਾ ਫਿਰ ਕੀ ਹੈ, ਜ਼ਮਾਨਤ ਤੇ ਬਾਹਰ ਹੈ ਉਹ। ਤੇ ਉਸਨੇ ਫਿਰ ਜਿਹੜਾ ਕਾਂਗਰਸ ਪਾਰਟੀ ਵੱਲੋਂ ਦੇਖਿਆ, ਜੇ ਕਾਂਗਰਸ ਪਾਰਟੀ ਉਹਦਾ ਜਾਂਦੀ ਹੈ, ਅਹ ਉਹਨੂੰ ਟਿਕਟ ਦਿੰਦੀ ਹੈ, ਤਾਂ ਉੱਥੇ ਵੀ ਪਟਿਆਲੇ ਵਾਲੀ ਹਾਲ ਹੈ। ਬਸ ਪਟਿਆਲੇ ਵਾਲੇ ਹਾਲ 'ਚ ਫਰਕ ਇੰਨਾ ਹੈ ਕਿ ਇੱਥੇ ਕਾਂਗਰਸੀ ਵਿਰੋਧ ਤਾਂ ਕਰਨਗੇ, ਪਟਿਆਲੇ ਤਾਂ ਉਹਨਾਂ ਦੀ ਨੇੜਤਾ ਹੈ। ਜਿਹੜਾ ਭਾਰਤੀ ਜਨਤਾ ਪਾਰਟੀ ਦਾ ਜਿੰਨੇ ਵੀ ਕਾਂਗਰਸੀ ਨੇ, ਉਹਨਾਂ ਦੀ ਨੇੜਤਾ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਪ੍ਰਨੀਤ ਕੌਰ ਨਾਲ ਹੈ। ਲੁਧਿਆਣੇ 'ਚ ਇਹ ਨਹੀਂ ਹੋਏਗਾ। ਹਾਂ, ਇਹ ਜ਼ਰੂਰ ਹੈ ਕਿ ਜੇ ਬੈਂਸ ਨੂੰ ਟਿਕਟ ਮਿਲਦੀ ਹੈ, ਟੱਕਰ ਤਕੜੀ ਹੋਏਗੀ ਜੇ ਉੱਥੇ ਇਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਹੈ। ਉੱਥੇ ਵੀ ਹਾਲੇ ਤੱਕ ਇਹ ਰੇੜਕਾ ਪਿਆ ਹੋਇਆ। ਸੰਗਰੂਰ ਦੇ ਵਿੱਚ ਜਿਹਨੂੰ ਕਹਿੰਦੇ ਨੇ ਤਾਲ ਠੋਕਤੀ ਸ- ਇਸਨੇ ਸੁਖਪਾਲ ਸਿੰਘ ਖਹਿਰਾ ਨੇ, ਤੇ ਸੁਖਪਾਲ ਸਿੰਘ ਖਹਿਰਾ ਤੋਂ ਅੰਦਰੋਂ ਅੰਦਰੀ ਇਹ ਵੀ ਡਰਦੇ ਨੇ, ਖਾਰ ਖਾਂਦੇ ਨੇ ਤੇ ਦੋਨੇ ਹੀ। ਅਸਲ ਜੇ ਕਹੀਏ ਤਾਂ ਤਿੰਨ ਲੀਡਰ ਨੇ ਅੱਜ ਦੇ ਪੁਰਾਣੇ ਲੀਡਰਾਂ ਨੂੰ ਛੱਡ ਕੇ, ਇੱਕ ਚੁੱਪ ਬੈਠਾ ਨਵਜੋਤ ਸਿੰਘ ਸਿੱਧੂ, ਸੁਖਪਾਲ ਖਹਿਰਾ, ਰਾਜਾ ਵੜਿੰਗ ਔਰ ਅ, ਪ੍ਰਤਾਪ ਸਿੰਘ ਬਾਜਵਾ। ਸੁਖਪਾਲ ਖਹਿਰਾ ਨੈਸ਼ਨਲ ਲੈਵਲ ਤੇ ਜਿਹੜਾ ਕਿਸਾਨ ਵਿੰਗ ਆ, ਉਹਦਾ ਪ੍ਰਧਾਨ ਵੀ ਹੈ ਕਾਂਗਰਸ ਦਾ, ਤੇ ਜੇ ਇਹ ਪਾਰਲੀਮੈਂਟ 'ਚ ਚਲਿਆ ਜਾਂਦਾ ਹੈ, ਤਾਂ ਕਾਫੀ ਜਿਹੜਾ ਹੈ ਅ, ਤਕੜਾ ਇਹਨੂੰ ਹੁਲਾਰਾ ਮਿਲਣਾ ਹੈ ਔਰ ਪੰਜਾਬ ਕਾਂਗਰਸ ਦਾ ਕੱਦ ਬੁੱਤ ਕਾਫੀ ਉੱਚਾ ਹੋ ਜਾਣਾ ਹੈ। ਤੇ ਰਾਜਾ ਵੜਿੰਗ ਕਦੋਂ ਚਾਹੁਣਗੇ? ਰਾਜਾ ਵੜਿੰਗ ਨੇ ਫਿਰ ਵਿਜੇਂਦਰ ਸਿੰਗਲਾ ਨੂੰ ਥਾਪੀ ਦਿੱਤੀ ਹੋਈ ਹੈ, ਚਾਹੇ ਉਹ ਮੰਨੇ ਚਾਹੇ ਨਾ ਮੰਨੇ। ਵਿਜੇਂਦਰ ਸਿੰਗਲਾ ਦੇ ਵਿੱਚ ਕਿਤੇ ਨਾ ਕਿਤੇ ਅਹ, ਜਿਹੜੇ ਭਾਰਤੀ ਅ, ਪੰਜਾਬ ਦੇ ਆਮ ਆਦਮੀ ਪਾਰਟੀ, ਉਹਦਾ ਵੀ ਡਰ ਹੈ, ਵਿਜੀਲੈਂਸ ਦਾ, ਕਈ ਕੁਝ ਚੱਲ ਰਿਹਾ ਹੈ। ਸੰਗਰੂਰ ਦੇ ਵਿੱਚ ਇੱਕ ਪਾਸੇ ਤਾਂ ਇਹ ਗੱਲ ਹੈ, ਅਕਾਲੀਆਂ 'ਚ ਵੀ ਇਹ ਗੱਲ ਹੈ। ਪਰਮਿੰਦਰ ਸਿੰਘ ਢੀਂਡਸਾ ਸੋਚਿਆ ਸੀ ਜਦੋਂ ਢੀਂਡਸਾ ਸਾਹਿਬ ਆਏ ਸੀ ਕਿ ਉੱਥੇ ਤਾਂ ਅ, ਪੱਕੀ ਸੀਟ ਪੱਕੀ ਹੈ ਪਰਮਿੰਦਰ ਸਿੰਘ ਢੀਂਡਸਾ ਦੀ, ਤੇ ਲੇਕਿਨ ਉਹ ਹੁਣ ਇਕਬਾਲ ਸਿੰਘ ਝੁੰਦਾ, ਝੁੰਦਾ ਸਾਹਿਬ ਜਿਹੜੇ ਨੇ, ਉਹਨਾਂ ਦਾ ਵੀ ਇਮੇਜ ਬਹੁਤ ਵਧੀਆ ਹੈ, ਕਵੀ ਬੰਦਾ ਹੈ, ਇਮਾਨਦਾਰ ਹੈ, ਕੋਈ ਇਸ ਤਰ੍ਹਾਂ ਦੇ ਲਾਂਛਨ ਨਹੀਂ। ਔਰ ਉਹਨੂੰ ਹੁਣ ਇਹ ਤਾਂ ਸਮਾਂ ਦੱਸੂ। ਝੁੰਦਾ ਕਮੇਟੀ ਬਣਾਈ, ਜਿਵੇਂ ਉਹਨੇ ਚਾਹੇ ਕਮੇਟੀ ਦੇ ਜਿਹੜੀਆਂ ਫਾਈਂਡਿੰਗ ਸੀ ਉਹ ਤੇ ਪੂਰਾ ਨਹੀਂ ਉਤਰੇ ਸੁਖਬੀਰ ਸਿੰਘ ਬਾਦਲ ਨੇ, ਵੱਖਰੀ ਗੱਲ ਹੈ, ਲੇਕਿਨ ਬੜੇ ਹੌਸਲੇ ਨਾਲ ਲੀਡਰਸ਼ਿਪ ਦੀ ਤਬਦੀਲੀ ਦੀ ਝੁੰਦਾ ਸਾਹਿਬ ਨੇ ਗੱਲ ਕੀਤੀ ਸੀ। ਹੁਣ ਇਕਬਾਲ ਸਿੰਘ ਝੁੰਦਾ ਦਾ ਆਉਣਾ ਆਇਆ ਜਾਂ ਕਿਹਾ ਗਿਆ ਕਿ ਤੁਸੀਂ ਵੀ ਆਓ ਵਿੱਚ, ਇਹ ਤਾਂ ਸਿਆਸਤ ਪਹਿਲਾਂ ਤੋਂ ਚੱਲਦੀ ਹੈ। ਮੈਨੂੰ ਖੁਦ ਦੱਸਿਆ ਇਹ ਇਹਨਾਂ ਦੇ ਲੀਡਰਾਂ ਨੇ ਬਈ ਸਾਨੂੰ ਖੜਾ ਟਿਕਟ ਵੀ ਦੇ ਦਿੰਦੇ ਸੀ, ਹਰਾਉਣ 'ਚ ਵੀ ਭੂਮਿਕਾ ਹੁੰਦੀ ਸੀ ਬਾਦਲ ਸਾਹਿਬ ਦੀ। ਤੋ ਇਹ ਤਾਂ ਚੱਲਦਾ ਇੱਥੇ ਇੱਕ ਦੂਜੇ ਦਾ, ਪਹਿਲਾਂ ਵੀ ਆਪਾਂ ਨੂੰ ਪਤਾ ਹੈ। ਤੋ ਇਹ ਸਾਰੀ ਗੱਲ ਸੰਗਰੂਰ ਦੇ ਵਿੱਚ ਅਕਾਲੀਆਂ ਦਾ ਵੀ ਹੈ। ਇਸੇ ਤਰ੍ਹਾਂ ਅਨੰਦਪੁਰ ਸਾਹਿਬ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਲੱਗਦਾ ਹੈ, ਉਹਨੂੰ ਤਾਂ ਹਾਲੇ ਤੱਕ ਆਸ ਹੈ ਵੀ ਸਮਝੌਤਾ ਹੋ ਜੇ, ਭਾਰਤੀ ਜਨਤਾ ਪਾਰਟੀ ਨਾਲ ਨੇੜਤਾ ਰਹੀ ਹੈ। ਉਹਦੇ ਤਾਂ ਮਨ 'ਚ ਇੱਕ ਖਾਸ ਕਿਸਮ ਦਾ ਦੁੱਖ ਵੀ ਹੈ ਵੀ ਮੈਂ ਜੇ ਕਿਤੇ ਬਾਦਲ ਸਾਹਿਬ ਠਿੱਬੀ ਨਾ ਲਾਉਂਦੇ, ਮੈਂ ਮੰਤਰੀ ਹੁੰਦਾ ਕੇਂਦਰ ਦੇ ਵਿੱਚ ਤੇ ਵਾਜਪਾਈ ਸਰਕਾਰ ਵੇਲੇ। ਚਲੋ ਖੈਰ, ਉਹ ਹੁਣ ਗੱਲ ਤਾਂ ਨਿਕਲ ਗਈ ਤੇ ਹੁਣ ਉਹ ਚਾਹੁੰਦੇ ਨੇ ਮੈਂ ਦੁਬਾਰਾ ਪਹੁੰਚਾਂ ਅਨੰਦਪੁਰ ਸਾਹਿਬ ਤੋਂ, ਤੇ ਉਹਨਾਂ ਨੂੰ ਲੱਗਦਾ ਹੈ ਪੁਰਾਣੇ ਲਿੰਕ ਵੀ ਨੇ, ਪੁਰਾਣਾ ਖਿਡਾਰੀ ਹੈ ਪ੍ਰੇਮ ਸਿੰਘ ਚੰਦੂਮਾਜਰਾ, ਤੇ ਉਹ ਦਲਜੀਤ ਸਿੰਘ ਚੀਮਾ ਵੀ ਉੱਥੋਂ ਰਿਹਾ, ਮੰਤਰੀ ਰਿਹਾ, ਉਹ ਵੀ ਚਾਹੁੰਦਾ। ਤੋ ਇਹ ਸਾਰਾ ਅਨੰਦਪੁਰ ਸਾਹਿਬ, ਮਤਲਬ ਕਿ ਇਸ ਤਰ੍ਹਾਂ ਹੀ ਖਡੂਰ ਸਾਹਿਬ ਤੋਂ ਬੀਬੀ ਜਗੀਰ ਕੌਰ ਦਾ ਨਾਮ ਜਾਂ ਫਿਰ ਇਹਨਾਂ ਚੋਂ ਕੋਈ ਬਿਕਰਮ ਮਜੀਠੀਆ। ਤੇ ਬਠਿੰਡਾ 'ਚ ਜੇ ਕਿਤੇ ਸੱਚਮੁੱਚ ਇਹ ਗੱਲ ਸਹੀ ਹੈ ਕਿ ਮਲੂਕਾ ਸਾਹਿਬ ਦੀ ਨੂੰਹ ਵੀ ਉੱਥੇ ਆ ਜਾਂਦੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ, ਤੇ ਫਿਰ ਕੀ ਬਠਿੰਡਾ ਛੱਡ ਕੇ ਹਰਸਿਮਰਤ ਕੌਰ ਨੂੰ ਸੇਫ ਸੀਟ ਖਡੂਰ ਸਾਹਿਬ ਤੇ ਲੈ ਕੇ ਜਾਣਗੇ? ਤਾਂ ਇਹ ਵੱਡੇ ਸਵਾਲ ਨੇ। ਸ਼ਾਇਦ ਇਸੇ ਕਾਰਨ ਇਹ ਸਾਰਾ ਕੁਝ ਜਿਹੜਾ ਹੋ ਰਿਹਾ ਹੈ ਕਿ ਅਜੇ ਤੱਕ ਇਹ ਦੋਨੇ ਪਾਰਟੀਆਂ ਕੋਈ ਵੀ ਆਪਦਾ ਉਮੀਦਵਾਰ ਨਹੀਂ ਖੜਾ ਕਰ ਸਕੀਆਂ। ਦੇਖੋ ਅਗਲੇ ਦਿਨਾਂ 'ਚ ਕੀ ਹੁੰਦਾ, ਪਰ ਇਹ ਚੋਣ ਪ੍ਰਚਾਰ 'ਚ ਜ਼ਰੂਰ ਪਿੱਛੇ ਰਹਿ ਰਹੀਆਂ ਨੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।